ਸੰਦੀਪ ਸ਼ੌਂਡ ਨਿਊਜ਼ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸ਼ਬਸ਼ਰੀਆ ਕਾਲ ਜੀ ਅੱਜ ਪਿੰਡ ਪੜਿਆਲਾ ਦੇ ਸ਼ਹੀਦ ਭਗਤ ਸਿੰਘ ਕਾਲਜ ਫॉर ਊਮਨ ਦੇ ਚੇਅਰਮੈਨ ਗੁਰਪ੍ਰਤਾਪ ਸਿੰਘ ਪੜਿਆਲਾ ਵੱਲੋਂ ਤਨਤਨ ਸੀ ਦੀ ਗੁਰ ਅਰਜਨ ਦੇਵ ਜੀ ਮਹਾਰਾਜ ਜੀਤੇ ਨਿਰਜਲ 아이 ਕਾਸ਼ੀ ਦੇ ਸਬੰਧ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਵੀਲ ਲਗਾਈ ਗਈ ਜਿਸ ਦੇ ਵਿੱਚ ਗੁਰਪ੍ਰਤਾਪ ਸਿੰਘ ਪੜਿਆਲਾ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਛਵੀਲ ਦੇ ਵਿੱਚ ਸੇਵਾ ਵੀ ਕੀਤੀ ਗਈ ਤੇ ਆਓ ਗੱਲ ਕਰਦੇ ਹਾਂ ਗੁਰਪ੍ਰਤਾਪ ਕੀ ਪਟਿਆਲਾ ਜੀ ਦੇ ਨਾਲ ਕੀ ਕਹਿਣਾ ਹੈ ਉਹਨਾਂ ਦਾ ਇਸ ਸ਼ਵੀਲ ਦੇ ਵਾਸਤੇ ਸੋ ਸਾਡੇ ਨਾਲ ਮੌਜੂਦ ਨੇ ਸੀਰ ਭਗਤ ਸਿੰਘ ਪਟਿਆਲਾ ਫੋਰ ਫੂਮਨ ਕਾਜ ਤੇ ਚੇਅਰਮੈਨ ਸਾਹਿਬ ਸਰਦਾਰ ਗੁਰਤਾਬ ਸਿੰਘ ਪਟਿਆਲਾ ਜੀ ਪਟਿਆਲਾ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਉਹ ਅੱਜ ਤਾਂ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੰਡੇ ਮਿੱਠੇ ਜਲਦੀ ਸ਼ਵੀਲ ਲਗਾਈ ਗਈ ਹੈ ਸੋ ਇਸ ਵਿੱਚ ਕਿਸ ਕਿਸ ਦਾ ਸਹਿਯੋਗ ਹੁੰਦਾ ਹੈ ਤੇ ਕਿਹਦੇ ਵੱਲੋਂ ਲਗਾਈ ਦੇਖੋ ਸਾਡੇ ਸਿੱਖ ਧਰਮ ਦੇ ਵਿੱਚ ਸਾਡੇ ਗੁਰੂ ਸਾਹਿਬ ਨੇ ਵੱਖ-ਵੱਖ ਰਾਹ ਦਿਖਾਏ ਨੇ ਲੰਗਰ ਦੀ ਸੇਵਾ ਦੱਸੀ ਗਈ ਹੈ ਤੇ ਆ ਜਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਅਰਜਨ ਦੇਵ ਜੀ ਦਾ ਜਦੋਂ ਸ਼ਹੀਦੀ ਦਿਹਾੜਾ ਹੁੰਦਾ ਉਦੋਂ ਸ਼ਵੀਲ ਦੀ ਸੇਵਾ ਕੀਤੀ ਜਾਂਦੀ ਸੀ ਠੰਡੇ ਜਲ ਦੀ ਸੇਵਾ ਕੀਤੀ ਜਾਂਦੀ ਆ ਅਕਸਰ ਬੜੀ ਗਰਮੀ ਹੁੰਦੀ ਆ ਦਿਨਾਂ ਦੇ ਵਿੱਚ ਅਸੀਂ ਇਹ ਸ਼ਬੀਲ ਜਿਹੜੀ ਆ ਲਾਉਣੀ ਤਾਂ 30 ਤਰੀਕ ਨੂੰ ਸੀ ਪਰ ਉਸ ਦਿਨ ਬਾਰਿਸ਼ ਹੋਣ ਦੇ ਕਾਰਨ ਅਸੀਂ ਇਹਨੂੰ ਥੋੜਾ ਅੱਗੇ ਲੈ ਗਏ ਇਹ ਸਾਰਾ ਹੀ ਸਾਡੇ ਪਿੰਡ ਦੇ ਮੋਤਵਾਰ ਸੱਜਣ ਨਾਲ ਖੜੇ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਰਲਮਾ ਮਿਲਮਾ ਉਪਰਾਲਾ ਕੀਤਾ ਗਿਆ ਤੇ ਹਰੇਕ ਸਾਲ ਵਾਂਗੂ ਐਤਕੀ ਵੀ ਠੰਡੇ ਜਲ ਦੀ ਸੇਵਾ ਇੱਥੇ ਲਗਾਈ ਗਈ ਉਹ ਜਿਵੇਂ ਕਿ ਇੱਕ ਧਰਮ ਵਿੱਚ ਹਰ ਧਰਮ ਨੂੰ ਉੱਚਾ ਦਰਜਾ দেয়া ਗਿਆ ਹੈ ਸੋ ਅੱਜ ਜੋ ਸਨਾਦਨ ਧਰਮ ਵਿੱਚ ਨਿਰਜਲਾ ਕਾਰਸ਼ੀ ਦਾ ਜੋ ਤਿਹਾੜਾ ਹੈ ਉਹ ਮਨਾਇਆ ਜਾ ਰਿਹਾ ਹੈ ਸੋ ਉਸ ਦੇ ਸੰਬੰਧ ਵਿੱਚ ਕੀ ਕਹਿਣਾ ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ ਸਾਰੇ ਧਰਮਾਂ ਦਾ ਆਦਰ ਸਤਿਕਾਰ ਤੇ ਪਿਆਰ ਕਰਦੇ ਹਾਂ ਸਾਡੇ ਧਰਮ ਚ ਤਾਂ ਵੈਸੇ ਹੀ ਇਹ ਦੱਸਿਆ ਗਿਆ ਵੀ Hindu, Muslim, Sikh, ईसाई ਸਭੇ ਹਨ ਭਾਈ ਭਾਈ ਤੇ ਅਸੀਂ ਇਸੇ ਸੋਚ ਤੇ ਪੈਦਾ ਦਿੰਦੇ ਹਾਂ ਤੇ ਹਰੇਕ ਤਿਉਹਾਰ ਦੇ ਵਿੱਚ ਆਪਦੇ Hindu ਭਾਈਚਾਰੇ ਤੇ ਮੁਸਲਮਾਨ ਭਾਈਚਾਰੇ ਦੇ ਨਾਲ ਬਰਾਬਰ ਦੇ ਸ਼ਰੀ ਸੋ ਅੱਜ ਦੇ ਦਿਨ ਵਾਸਤੇ ਸੰਗਤ ਨੂੰ ਕੀ ਕਹਿਣਾ ਚਾਹੋ ਮੈਂ ਸੰਗਤ ਨੂੰ ਤੇ ਯੂਥ ਨੂੰ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਆਪਦੇ ਆਪਦੇ ਮੁਹੱਲਿਆਂ ਦੇ ਵਿੱਚ ਜਿੱਥੇ ਵੀ ਨਿਕਲਣ ਵਾਲੇ ਰੋਡ ਸੜਕਾਂ ਦੇ ਉੱਤੇ ਲੋਕ ਜ਼ਿਆਦਾ ਟਰੈਵਲ ਕਰਦੇ ਨੇ ਉੱਥੇ ਜ਼ਰੂਰ ਇਸ ਮਹੀਨੇ ਦੇ ਵਿੱਚ ਛਬੀਲ ਦੀ ਸੇਵਾ ਨਿਭਾਓ ਧੰਨਵਾਦ ਧੰਨਵਾਦ ਸਤ